ਆਹ ਨੰਬਰ ਹੈ,
ਉਹ ਵਗ ਜਾ ਵਾ ਤੂੰ ਭੈਣ ਦੇ
ਆਹ ਨੰਬਰ ਹੈ ਛਿਆਲੀ ਛਿਆਲੀ ਪੰਜ ਸੌ ਸੋਲਾਂ। ਆਹ ਦੇਖ ਲਾ। ਉਹ ਯਾਰ ਬਣਾ ਲੱਭੀ ਯਾਰ, ਬਣਾ ਦੇਣਾ ਦੋ ਮਿੰਟ, ਮੈਂ ਬਣਾ ਦੇਣਾ ਯਾਰ, ਐਵੇਂ ਕਿਉਂ ਕਰਦੇ ਹੁੰਦੇ ਹੋ? ਆਹ ਨੰਬਰ ਦੇਖੋ ਨਾ।
ਕੰਮ ਬਥੇਰੇ ਨੇ ਕਰ
ਪਹਿਲਾਂ ਇੱਥੇ ਬਹੁਤ ਸਾਰਿਆਂ ਨੂੰ ਹੋਰ ਨੂੰ ਵੀ ਪੁੱਛਿਆ ਸੀ, ਪਤਾ ਨਹੀਂ ਉਹਨਾਂ ਨੂੰ ਮੇਰਾ ਮੂੰਹ ਜਿਹਾ ਬੰਨਿਆ ਕਰਕੇ ਪਤਾ ਲੱਗ ਗਿਆ। ਉੱਥੇ ਵੀ ਗਏ ਸੀ ਕੈਪਸੂਲ ਹੋਰ ਕਿੱਥੋਂ ਲਿਆਈ ਦੱਸ ਗਾਣਾ ਮਿੱਤਰਾ। ਨਹੀਂ ਮੈਂ ਪੁਲਿਸ ਨੂੰ ਫੜਾਉਂਗਾ, ਜੇ ਨਹੀਂ ਫੜਾਏਗਾ
ਕਿੱਥੋਂ ਲੈ ਨਹੀਂ ਫਿਰ ਨਹੀਂ ਮੈਂ ਥਾਣੇ ਲੈ ਕੇ ਜਾਊਂ, ਮੈਂ ਥਾਣੇ ਲੈ ਜਾਊਂਗਾ ਇਹ ਤੋਂ ਬਾਅਦ
ਭਾਈ ਮੋੜੋਂ
ਇਹਦੇ ਕੋਲੇ
ਸਿੱਟ ਕੇ।
ਆਹ ਦੋ ਸੌ ਰੁਪਏ ਨੋਟ ਜਵਾ।
ਅੱਛਾ ਮੋੜ ਤੋਂ ਲੈ ਕੇ ਆਇਆ
ਤੁਸੀਂ ਗੱਡੀ ਲਿਆ ਯਾਰ ਜਾ ਕੇ, ਇਹਨੂੰ ਥਾਣੇ ਸਿੱਟ ਕੇ ਲੈ ਕੇ ਚੱਲਾਂ।
ਤੂੰ ਆਪਾਂ ਨੂੰ ਉਧਰੇ ਭੇਜ ਦੇ, ਉਧਰੇ
ਤੇ ਦਬਾਉ ਜਿੱਥੇ ਮਰਜ਼ੀ।
ਕਿਸੇ ਨਹੀਂ ਭੇਜਣਾ, ਚੁੱਪ ਕਰ, ਤੂੰ ਚੁੱਪ ਕਰਕੇ ਖੜਾ ਜਾ, ਤੂੰ ਗੱਡੀ ਲੈ ਕੇ ਆ ਯਾਰ, ਇਹਨੂੰ ਸਿੱਟ ਕੇ ਲਿਆਵਾਂ ਥਾਣੇ, ਸਾਰਾ ਕੁਝ ਦੱਸਣਗੇ।
ਉਧਰ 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 ਜਾ ਕੇ ਆ ਦੋ ਸੌ ਦਾ ਨੋਟ ਸੀਗਾ। ਚੱਲ ਹੋਰ ਲੈ ਲਾਡੀ ਜਾ ਗੱਡੀ ਲੈਣ, ਪੁਲਿਸ ਨੂੰ ਫੜਾ, ਐਸਐਚਓ ਐਸਐਚਓ ਨੂੰ ਫੋਨ ਕਰ ਦੇਣਾ, ਲੋੜੀ ਆਪਾਂ ਨੂੰ ਕੀ ਲੋੜ ਆ।
ਦੱਸ ਨਹੀਂ ਕਿੱਥੋਂ ਲੈ ਕੇ ਆਉਣਾ।
ਉਹ ਭਾਈ ਅਮਨਾ ਦੇ ਜਾਂਦਾ ਮੈਂ ਤਾਂ ਮੁੰਡਾ ਮੋਟਰਸਾਈਕਲ ਤੇ ਆਵੇ ਤੇ ਪੈਰ ਤੇ ਸੱਟ
ਮੈਂ ਤਾਂ ਇੱਥੋਂ
ਕਿਹੜਾ ਮੁੰਡਾ ਗਾ ਲਿਆ? ਕਿਹੜਾ ਅਮਨਾ?
ਅਮਨਾ ਅੱਜ ਆਊ ਪੰਜ ਪੰਜ ਛੇ ਵਜੇ ਆਊਗਾ।
ਗਿਆ ਸੀ ਬਾਈ ਯਾਰ, ਇਹ ਤਾਂ ਕੋਲੇ ਇਹਨੇ ਮੈਨੂੰ ਕਿਹਾ
ਉਹਨੂੰ
ਪੰਜ ਛੇ ਵਜੇ ਆਊਗਾ।
ਤੂੰ ਕਿਉਂ ਲਿਆ ਲਿਆ ਸਪਲਾਈ ਕਰ ਦੂੰਗਾ?
ਹੋਇਆ ਸੀ ਆਪਣੇ ਕੋਲੇ ਕਿਵੇਂ ਆਪਣਾ ਤਾਂ ਕੱਲੀ ਰਾਣੀ ਲੂਣੀ ਕਰਦੇ ਆ।
ਉਹ ਬਾਈ ਯਾਰ ਟਾਈਮ ਪਾਸ ਕਰ ਲੈਂਦੇ ਆ, ਚਾਹ ਪਾਣੀ ਰੋਟੀ ਪਾਣੀ ਦਾ ਯਾਰ ਕੱਲੇ ਕੱਲਾ ਰਹਿਣਾ ਮੈਂ ਆ
ਕਿਉਂ ਯਾਰ, ਇਹ ਟਾਈਮ ਪਾਸ ਆ ਯਾਰ, ਕਿਸੇ ਦੇ ਜਵਾਕਾਂ ਨੂੰ ਬਰਬਾਦ ਕਰਕੇ ਤੁਸੀਂ ਉਹ ਪਹਿਲਾਂ ਚਾਹ ਵਾਲਾ ਕਿਹੜਾ ਸੀ?
ਆਪਾਂ ਤਾਂ ਬਾਈ ਕੱਲਾ ਸੁੱਕਾ ਆਪਾਂ
ਉੱਥੇ ਉੱਥੇ ਵਾਲਾ ਹੀ ਇਹ ਹੈ।
ਨਾ ਨਾ ਇਹ ਹੋਰ ਹੈ।
ਆਪਾਂ ਤਾਂ ਕੱਲਾ ਸੁੱਕਾ ਪੀਂਦੇ ਆ ਸਾਰੀ
ਆ
ਤੁਸੀਂ ਸਾਰਾ ਕੰਮ ਖਰਾਬ ਕਰ ਛੱਡਿਆ ਯਾਰ।
ਮੈਂ ਚਾਹ ਪੀ ਜਾਣਾ
ਨਾ ਸੁੱਕਾ ਪੀਂਦੇ ਆ ਵੀਰ ਜੀ ਆਪਾਂ ਸੌਂ ਲੱਗੇ
ਕੈਪਸੂਲ ਦੇ ਆਹ ਦੇਖ,
ਹਾਂ ਉਹੀ ਆ
ਆਹ ਕੱਢ ਹੋਰ
ਕੱਢ ਬਾਹਰ,
ਕੱਲੇ ਹੀ ਤਾਂ ਉਹੀ ਦਿਖਾਇਆ
ਕੱਢ ਓਏ
ਕੱਢ ਸਾਰੇ ਬਾਹਰ ਕੱਢ,
ਆਹੀ ਤਾਂ ਉਹੀ ਤਾਂ ਬਣਾਈ ਜਾਂਦਾ ਜੀ।
ਬੜਾ ਭੈਣ ਤੇ ਤੋਂ ਰੂੜੀ ਤੋਂ ਆਣਾ ਜੀ।
ਇਹਨਾਂ ਨੂੰ ਨਸ਼ਟ ਕਰੋ ਯਾਰ।
ਹਾਂ ਯਾਰ ਆਹੀ ਹੈ ਨਹੀਂ ਬਾਈ
ਆਈ ਨਹੀਂ ਮੈਂ ਤੁਹਾਡੇ ਕੋਲੇ ਖੜਦਾ ਸੀ ਮਾਰੇ ਤੇ ਗੱਪ ਮਾਰਦੇ ਨੇ ਤੁਸੀਂ।
ਲੱਪੜ ਤੇਰੇ ਵੀ ਪੈਣਗੇ,
ਨਹੀਂ ਬਾਬੂ, ਆਪਾਂ ਇਹਦਾ ਕਾਲੇ ਲੱਪੜ ਪੈਣਗੇ ਹੀ ਬਾਬੂ।
ਇੱਕੋ ਹੀ ਮਾਰਿਆ ਨਾ ਮੈਂ ਵਾਧੂ ਆ, ਤੈਨੂੰ ਪਾਣੀ ਨਹੀਂ ਮੰਗਣਾ ਤੂੰ।
ਇਹ ਬੱਸ ਸਟੈਂਡ 'ਚ ਲਿਆ ਲਿਆ ਸਾਰੇ ਜਵਾਕਾਂ ਨੂੰ ਸਪਲਾਈ ਕਰਦੇ ਤੇ ਛੋਟੇ ਛੋਟੇ ਜਵਾਕਾਂ ਨੂੰ ਦੇਈ ਜਾਂਦੇ ਆ ਯਾਰ।
ਆਹ ਦੇਖ ਲਓ,
ਆ ਕੇ ਅਸੂਲ ਨੇ ਹੋਰ ਵੀ ਨੇ।
ਇਹਨਾਂ ਨੂੰ ਨਸ਼ਟ ਕਰੋ।
ਇਹ ਤਾਂ ਮਾਲ ਹੈ ਸਾਡਾ।
ਕਿਹੜਾ ਮਾਲ ਆ?
ਉਹ ਦੇਖ ਲੈ ਯਾਰ ਬਾਊ, ਪੈਸੇ ਪਾ ਦੇ
ਖੜ ਜਾ ਯਾਰ, ਮੈਂ ਚਾਪੜਾ
ਕਿਹੜਾ ਮਾਲ ਆ? ਤੇਰੇ ਚਾਪੜੇ ਪੈਣਗੇ, ਬੰਦਾ ਬਣ ਜਾ, ਕੱਢ ਦੇ ਜਿਹੜਾ ਕੁਛ ਹੈਗਾ ਤੇਰੇ ਕੋਲੇ।
ਕਿਹੜਾ ਮਾਲ ਆ? ਕੋਈ ਨਹੀਂ ਯਾਰ ਬਾਊ ਯਾਰ। ਕਿਹੜਾ ਮਾਲ? ਉਹ ਬਾਊ ਯਾਰ ਕੀ ਹੈ ਸਾਡੇ ਕੋਲੇ ਯਾਰ, ਦੇਖ ਲਓ ਤੁਸੀਂ, ਦੇਖ ਲਓ ਯਾਰ ਬਾਊ, ਮਾਰ ਲਈ ਥੱਪੜ ਮਾਰ ਲਈ,
ਕਿਹੜਾ ਮਾਲ ਆ ਕੱਢ।
ਮਾਰ ਲੋਗੇ ਯਾਰ, ਇੱਥੇ ਦੇਸਾਂ ਦੇ ਬੰਦੇ ਕੈਪਸੂਲ ਲੈ ਕੇ ਗਏ ਇਹਨਾਂ ਤੋਂ ਫੜ ਫੜ ਕੇ।
ਮਾਰ ਲਓ ਮਾਰ ਲਓ ਤੁਹਾਡੇ ਕੋਲੇ ਖੜ ਕੇ ਯਾਰ ਬਾਊ, ਮਾਰ ਲਓ ਯਾਰ ਬਸ।
ਸਿੱਧਾ ਖੜ ਜਾ, ਸਿੱਧਾ ਹੋ ਕੇ ਖੜ।
ਅਸੀਂ ਆਏ ਨਹੀਂ ਹੈਗੇ, ਆਪਾਂ ਨੂੰ ਸੌਣ ਲੱਗੇ।
ਇਹਨਾਂ ਨੂੰ ਨਸ਼ਟ ਕਰੋ ਯਾਰ ਜਿਹੜੇ ਹੈਗੇ ਨੇ।
ਮੈਂ ਤਾਂ ਇਹਦੇ ਕਰਕੇ ਹੋ ਗਿਆ ਫੜਾਓ
ਫੜਾ ਕਿੱਥੇ ਨੇ ਹੋਰ ਵੀ?
ਆਹੀ ਹੈ ਨਹੀਂ ਬਾਈ ਉਹ ਹੈ ਨਹੀਂ ਦੇ ਤੇ ਬਾਈ
ਭੈਣ ਚ ਤੂੰ ਭਾਵੇਂ ਵੇਚਦਾ
ਲਾ ਫੜਾ ਬਾਹਰ।
ਉਹ ਰਾਤੀ ਸੌਂ ਬਾਈ ਕਰਦੀ ਸਾਈ
ਤੂੰ ਭੈਣ ਚੋਦ, ਮੇਰਾ ਨਾ ਉਹੀ ਬਦਨਾਮ
ਹੁਣੇ ਇੱਕ
ਹੈ ਨਹੀਂ ਬਾਈ
ਕਰਾਤਾ ਤੂੰ।
ਮਿੰਟ ਦੀ ਮੁੱਠੀ ਲਿਆ ਕਰੋ ਨਾ ਗਾਇ ਦੱਸ।
ਦੇਖ ਲੈ ਬਾਈ ਤਰਾਸੀ
ਇਹਨੂੰ ਕਹੇ ਇਹਨੂੰ ਇਹਦੇ ਕੋਲ ਹੁੰਦੇ ਆ ਬਾਈ, ਇਹ ਲੈ ਆਪਾਂ
ਤਰਾਸੀ
ਇੱਥੇ ਬੋਰਡ ਦੇ ਉੱਲੇ ਦੇਖੋ ਯਾਰ, ਪੈਸੇ ਕਿਹੜੇ ਨੇ ਫੜੇ?
ਆਪਾਂ ਕੱਲੇ ਆਪਾਂ ਪੈਸੇ ਇਹਦੀ ਸੀ, ਆਪਾਂ ਨੂੰ ਤਾਂ ਕੀ ਆ ਬਾਊ।
ਇਹਦੇ ਦੇਖ ਮਾੜਾ ਜਿਹਾ ਨਿਗਾਹ ਮਾਰ।
ਨਿਗਾਹ ਮਾਰ, ਨਿਗਾਹ ਮਾਰ, ਇੱਧਰ ਰੱਖੇ ਹੋਏ ਸੀ ਇਹਨਾਂ ਨੇ।
ਦੇਖ ਲੈ ਬਾਊ, ਦੇਖ ਲੈ, ਆਪਾਂ ਤਾਂ ਕੱਲਾ ਸੁੱਕਾ ਜ਼ਰੂਰ ਪੀਂਦੇ ਆ ਬਾਊ, ਆਪਾਂ ਤਾਂ ਹੋਰ ਕੀ
ਹੈ ਨਹੀਂ ਬਾਈ ਯਾਰ
ਕੱਢ ਕੇ ਦੇ ਇੱਥੇ ਪਿਆ ਨਹੀਂ ਤਾਂ ਥਾਪੜੇ ਬਹੁਤ ਪੈਣਗੇ।
ਹੋਰ ਆਪਾਂ ਕੀ ਕੱਢੀਏ ਬਾਊ ਫਿਰ, ਆਪਾਂ ਤਾਂ ਕੀ ਕੱਢਣਾ ਦੇਖ ਲਈਏ।
ਹੁਣ ਤਾਂ ਫੜਦੇ ਦੇ ਟਾਈਮ ਪਾਸ ਕਰ ਲੈਂਦੇ ਬਈ ਯਾਰ ਅਸੀਂ ਤਾਂ ਰੋਟੀ
ਆਪਾਂ ਤਾਂ ਕੱਲਾ ਸੁੱਕਾ
ਤੂੰ ਪੱਤਾ ਹੁਣੇ
ਪਾਣੀ।
ਪੀਂਦੇ
ਦਿੰਦਾ ਸੀ, ਕਹਿੰਦਾ ਸੀ ਮੈਂ ਦੇ ਦੂੰਗਾ।
ਨਾ ਨਾ ਨਾ, ਮੈਂ ਨਹੀਂ ਆਖਿਆ ਬੱਤਾ ਦੇ ਦੂੰਗਾ ਮੈਂ।
ਸਿੱਟੇ ਪਏ ਨੇ ਉਹਦੇ, ਆਹ ਦੇ ਕੱਢ ਕੱਢ ਸਿੱਟੇ ਪਏ ਨੇ ਇੱਥੇ।
ਭੈਣ ਚੋ ਮਰਾਤਾ ਹੋਇਆ ਮੈਨੂੰ ਬਣਾਏਗਾ ਤੂੰ ਬਾਈ, ਮੇਰੇ ਤਾਂ ਬਾਗੇ
ਮੈਂ ਕੀ ਮਿਲਾਉਂਗਾ ਉਹ ਦੇਖ
ਲਿਆਉਣਾ ਕਿੱਥੋਂ ਲਿਆਉਣਾ ਹੋਏਗਾ
ਮੈਨੂੰ ਨਹੀਂ ਬਣਾਏਗਾ, ਤੁਹਾਡੀ ਵਧੀਆ ਮਸ਼ਹੂਰੀ ਕਰਾਂਗੇ, ਤੁਹਾਡੇ ਕੋਲੇ ਆਇਆ ਕਰਨਗੇ ਹੋਰ ਵੀ ਲੈਣ, ਠੀਕ ਹੈ?
ਉਹ ਮੁੰਡਾ ਲੈ ਕੇ ਆਉਂਦਾ ਬਈ ਸਾਢੇ ਪੰਜ ਛੇ ਵਜੇ ਆਊਗਾ, ਉਹਦੇ ਪੈਰ ਤੇ ਸੱਟ ਵੱਜੀ ਹੋਈ ਹੈ, ਉਹ ਦੇ ਕੇ ਗਿਆ ਠੀਕ ਹੈ।
ਤੇ ਤੂੰ ਗਾਹਾਂ ਕੋ ਵਿੱਚ
ਹੈਂ ਬਾਈ ਟਾਈਮ ਪਾਸ ਕਰ ਲੈਂਦੇ ਪੈਸੇ
ਕੋਈ ਨਾ ਯਾਰ ਬਾਊ, ਤੁਸੀਂ ਜਿਵੇਂ ਮਰਜ਼ੀ ਕਰ ਲਓ।
ਇਹ ਟਾਈਮ ਪਾਸ ਨਾ ਹੁਆ।
ਰੋਟੀ ਪਾਣੀ ਦੇ ਲਾਣਾ, ਚਾਹ ਪਾਣੀ ਦੇ ਨਾਲ।
ਉਹ ਹੁਣ ਤਾਂ ਸ਼ਰਮ ਕਰ ਲੋ ਲੋਕੋ, ਦੁਕਾਨਦਾਰਾਂ ਦੇ ਚਾਹਾਂ ਦੇ ਵੇਚਣ ਲੱਗੇ।
ਚੱਲ ਅੱਗੇ ਤੋਂ ਆਪਾਂ ਨਹੀਂ ਆਪਾਂ ਨਹੀਂ ਵੇਚਦੇ ਬਈ, ਠੀਕ ਹੈ।
ਰਾਮਪੁਰੇ ਸ਼ਹਿਰ ਖੜਿਆ, ਕਿੱਥੇ ਚਾਹ ਵਾਲਾ ਵੇਚਦਾ ਹੈ ਨਾ।
ਕਿਵੇਂ? ਇੱਧਰ ਦੱਸ, ਇੱਧਰ ਇੱਧਰ ਕਹਿ।
ਅੱਗੇ ਤਾਂ ਆਪਾਂ ਨੇ ਅੱਗੇ ਨਹੀਂ ਵੇਚਦੇ ਬਈ ਆਪਾਂ ਯਾਰ, ਨਹੀਂ ਵੇਚਦੇ ਅੱਗੇ ਕਹਿੰਦਾ ਹਾਂ ਇੱਥੇ ਹੀ ਵੇਚਦੇ ਬਈ ਲੈ ਕੇ ਵੇਚਦੇ ਹਾਂ ਬਈ
ਵੇਚਦਾ ਨਾ? ਪਹਿਲਾਂ ਵੇਚਦਾ ਸੀ, ਐਂ ਵੇਚਦਾ ਸੀ ਨਾ।
ਹਾਂ,
ਵੇਚਦੇ ਨਹੀਂ
ਐਦੂੰ ਬਾਅਦ ਜੇ ਅੜ ਗਿਆ ਇਸ ਕੰਮ 'ਚ, ਤੈਨੂੰ ਬਹੁਤ ਬੰਦਾ ਬਣਾਵਾਂਗੇ, ਇਹਨਾਂ ਨੂੰ ਨਸ਼ਟ ਕਰੋ ਯਾਰ।
ਨਹੀਂ ਵੇਚਦੇ ਬਈ ਬਸ ਠੀਕ ਹੈ।
ਇਹ ਨਸ਼ਟ ਕਰ ਦਿੰਦੇ ਆ ਬਸ ਤੇ ਲਾ ਦਿੰਦੇ ਆ ਅੱਗ। ਇਹ ਆਪਾਂ ਵੀਡੀਓ 'ਚ ਦਿਖਾਵਾਂਗੇ ਸਾਰਿਆਂ ਨੂੰ ਤੇ ਵੀਡੀਓ ਪਾਉਂਦੇ ਨੂੰ।
ਫਿਰ
ਤੇ ਮੇਰੀ ਗੱਲ ਸੁਣ ਲੈ, ਕਿਉਂ ਵੇਚਦਾ ਤੂੰ ਮੈਨੂੰ ਦੱਸ? ਤੇ ਜਵਾਕ ਨਹੀਂ ਹੈਗੇ ਯਾਰ।
ਨਹੀਂ ਕੱਲਾ ਰਹਿਣਾ ਬਈ ਹੋਈ ਨਹੀਂ।
ਤਾਂ ਹੀ ਤਾਂ ਭੈਣ ਚੋਦਾ ਵੇਚਦਾ ਹੈ।
ਮੈਂ ਟਾਈਮ ਪਾਸ ਕਰ ਲੈਂਦੇ ਬਈ, ਰੋਟੀ ਪਾਣੀ ਬਣਾ ਲੈਂਦੇ
ਇਹ ਰੋਟੀ ਪਾਣੀ ਬਣੂ ਇਹਨਾਂ ਨਾਲ ਯਾਰ, ਜਵਾਕਾਂ ਨੂੰ ਲਿਆ ਲਿਆ ਦਿੰਦਾ। ਕਿੰਨੇ ਦਿਨਾਂ ਰੋਜ਼ ਕਿੰਨੇ ਦਿਨਾਂ ਕਹਿੰਦਾ ਦੱਸ?
ਜਵਾਕਾਂ ਦਾ ਵੀ। ਆਹੀ ਦੇ ਨੇ ਆ ਜਿਹੜੇ ਹੈਗੇ ਸਾਡੇ ਕੋਲ, ਇੰਨੇ ਕੁ ਵੇਚ ਕੇ ਟਾਈਮ ਪਾਸ ਕਰ ਲੈਂਦੇ।
ਕਿੰਨੇ ਪੱਤੇ?
ਆਹੀ ਕੋਈ
ਅੱਛਾ, ਇੱਕ ਪੱਤੇ ਨਾਲ ਟਾਈਮ ਪਾਸ ਨਹੀਂ ਹੁੰਦਾ।
ਨਹੀਂ, ਤੇਰੇ ਕੋਲੇ ਗਾਹਕ ਕਿੰਨਾ ਕੁ ਆਉਂਦਾ?
ਦੂਜਾ ਦੋ ਸੌ ਰੁਪਇਆ ਬਣ ਜਾਂਦਾ ਬਈ, ਰੋਟੀ ਪਾਣੀ ਖਾ ਲੈਣੇ, ਚਾਹ ਪਾਣੀ।
ਇਹ ਹੁਣ ਕਿੰਨੇ ਦੇ ਵੇਚਦਾ?
ਓਏ ਐ ਸਪਲਾਈ ਕਰਾਉਂਦੇ ਆ ਹੁਣ ਇਹ।
ਹਾਂ, ਨਹੀਂ ਕਿੰਨੇ ਦੇ ਵੇਚਦਾ ਇਹ?
ਹੈ।
ਪੰਜ ਚਾਰ ਪੰਜ ਨੇ, ਕਿੰਨੇ ਦੇ ਵੇਚਦਾ ਇਹ?
ਕੀ ਦੇ ਦੇਣੇ ਬਈ ਸੋਨੇ ਦੇ।
ਚਾਰ ਸੌ ਦਾ ਪੱਤਾ ਬੋਲਿਆ ਮੈਨੂੰ ਮੈਨੂੰ ਚਾਰ ਸੌ ਦਾ ਪੱਤਾ ਬੋਲਿਆ ਖੁਦ।
ਸੌ ਦੇ ਛੇ। ਹਾਂ।
ਫਿਰ ਪੱਤੇ ਹੀ ਲੈ ਲੈਣਾ ਸੀ ਨਾ।
ਕਿਹਾ ਸੀ ਪੱਤਾ, ਹੁਣ ਪੈਸੇ ਕਹਿੰਦਾ ਕਿ ਮੈਂ ਮੈਂ ਕਿਹਾ ਪੈਸੇ ਘੱਟਣ ਕੋ ਕੋਈ ਫੋਟੋ ਉਸੇ ਦੀ ਖਿੱਚੀ ਹੋਈ ਸੀ।
ਮੈਂ ਤਾਂ ਮੈਂ ਤਾਂ ਨਹੀਂ ਬੋਲਿਆ ਬਈ।
ਤੇਰੇ ਕੋਲ ਦੋ ਸੌ ਰੁਪਏ ਦਾ ਨੋਟ ਸੀ।
ਹਾਂ,
ਚਲ ਅੱਜ ਤੋਂ ਬਾਅਦ, ਇਦੋਂ ਬਾਅਦ ਮਾਫੀ ਮੰਗ, ਤੂੰ ਮੁੜ ਕੇ ਵੇਚਦਾ ਨਹੀਂ।
ਮੈਂ ਤਾਂ ਫੜਿਆ ਵੀ ਨਹੀਂ ਬਈ ਕੁਛ। ਗਲਤੀ ਹੈ ਬਈ, ਨਹੀਂ ਵੇਚਦੇ।
ਬਾਈ ਮ- ਮੰਗ ਤੂੰ ਮਸ਼ਹੂਰੀ ਤਾਂ ਤੇਰੀ ਹੋ ਗਈ ਬਹੁਤ।
ਵੇਚਦਾ ਨਹੀਂ ਨਾ।
ਕੋਈ ਨਹੀਂ।
ਹਾਂ, ਪੈਰੀ ਹੱਥ ਮੈਂ ਰੱਬ ਨਹੀਂ ਨਾ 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 ਪੈਰੀ ਹੱਥ ਨਹੀਂ ਲਾਉਣੇ।
ਨਾ ਨਾ, ਪੈਰੀ ਹੱਥ ਨਾ ਲਾ। ਨਾ ਨਾ, ਪੈਰੀ ਹੱਥ ਲਾਫੜੇ ਪੈਣਗੇ।
ਮਾਰ
ਨਾ
ਤੁਸੀਂ ਤਾਂ ਮਾਫੀ
ਲੈ ਯਾਰ ਬਾਈ, ਯਾਰ ਮਾਰ ਲੈ,
ਨਾ, ਪੈਰੀ ਹੱਥ।
ਮੰਗੋ।
ਥੱਪੜ ਮਾਰ ਲੈ ਬਈ। ਆਪਾਂ ਤਾਂ ਇਹੋ ਜਿਹੇ ਨਹੀਂ ਹੈਗੇ ਬਹੁ, ਸੌ ਲੱਗੇ ਪਰ ਮੋੜ ਥੱਲੇ ਖੜੇ ਆਪਾਂ, ਕੱਲਾ ਸੁੱਕਾ ਜ਼ਰੂਰ ਪੀਂਦੇ ਆ,
ਬਸ ਕਿਉਂ ਐ ਕਰਦਾ ਗਾ ਤੂੰ? ਤੂੰ ਚੱਲ ਚੁੱਪ ਕਰ ਜਾ।
ਸੁੱਕਾ
ਬਈ ਅੱਗੇ ਤੋਂ ਵੇਚਦੇ
ਪਰ ਉਹ
ਪੀਣੇ ਤੂੰ ਬੜੇ
ਨਹੀਂ ਬਈ।
ਗੱਲਬਾਤ ਨਹੀਂ, ਪਰ ਉਹ ਗੱਲਬਾਤ
ਕੌਨਫੀਡੈਂਸ ਨਾਲ ਕਿਹਾ ਮੈਨੂੰ, ਕਹਿੰਦਾ ਬੋਲ ਕਿੰਨੇ ਚਾਹੀਦੇ ਆ,
ਹੋਰ ਕਿੱਥੇ ਕਿੱਥੇ, ਹੋਰ ਕਿੱਥੇ ਕਿੱਥੇ ਵੇਚਦੇ ਆ?
ਉਹ ਇਹ ਖੜੇ ਸੀ, ਇਹ ਮੈਂ ਤਾਂ ਕਰਕੇ ਕਹਤਾ ਸੀ, ਖੜੇ
ਮੈਂ ਹੁਣੇ ਲਿਆ ਦਿੰਨਾ।
ਹੋਰ ਕਿੱਥੇ ਕਿੱਥੇ ਵੇਚਦੇ ਆ ਸਾਨੂੰ?
ਸੀ, ਮੈਂ ਕਿਹਾ ਚਲਾ ਖੜਿਆ।
ਇਹਦਾ ਤੇਰੀ ਇਹਦਾ ਤੇਰਾ ਵਿਚੋਲਾ ਬਣ ਕੇ ਆਈ ਮਾਲ ਅੱਗੇ ਬੜਿਆ ਵਧੀਆ ਹੁੰਦਾ
ਹੋਰ ਕਿੱਥੇ ਕਿੱਥੇ ਵੇਚਦੇ ਆ? ਬੰਦਿਆਂ ਦਾ ਹੁਣ ਓਏ ਓਏ
ਤੇਰੇ ਕੋਲੇ ਹੁੰਦਾ, ਆਪਣੇ
ਇਹਦੇ ਕੋਲੇ।
ਉਹ ਬੰਦੇ ਕੋਲੇ ਵੀ ਚਲੋ, ਇਹਨੂੰ ਭੇਜ ਇਹਨੂੰ, ਉਦੋਂ ਲਿਆ ਦੇ ਸਾਨੂੰ।
ਕੋਲੇ ਨਹੀਂ ਹੁੰਦਾ।
ਜਾਂ ਕਿਹੜੇ ਬੰਦੇ ਤੋਂ ਦਵਾਏਗਾ ਦਵਾ।
ਤੈਨੂੰ ਖੜਾ ਛੱਡ ਦਾਂਗੇ ਤੇਰਾ।
ਆਪਾਂ ਤਾਂ ਨਹੀਂ ਬਹੂ ਕਿਸੇ ਤੋਂ ਮਾਂ ਦੀ
ਤੂੰ ਲਿਆਉਣਾ ਨਾ, ਉਹ ਲਿਆ ਕੇ ਦੇ ਸਾਨੂੰ।
ਉਹ ਮੋਟਾ ਵੀ ਲੰਗੜਾ ਯਾਰ, ਪੰਜ ਵਜੇ ਆਊਗਾ ਬਈ ਇੱਥੇ ਕੱਲ।
ਮੈਂ ਤਾਂ ਇਹਦੇ ਕਰਕੇ ਕਹਿਤਾ ਸੀ ਬਈ ਤੈਨੂੰ, ਇਹਦੇ ਕਰਕੇ
ਚਾਹ ਵਾਲੇ ਤੋਂ, ਚਾਹ ਵਾਲੇ ਤੋਂ,
ਚਾਹ ਵਾਲੇ ਕੋਲ ਆਪਾਂ ਜਾਂਦੇ ਨਹੀਂ ਬਈ ਯਾਰ।
ਕਹਿਤਾ ਸੀ, ਮੈਂ ਇਹਦੇ ਕਰਕੇ ਕਹਿਤਾ ਸੀ, ਮੈਂ ਚੱਲ ਬੰਦਾ ਖੜਿਆ
ਆਪਾਂ ਨਹੀਂ ਕਿ ਚਾਹ ਵਾਲੇ ਕੋਲ
ਚਾਹ ਵਾਲੇ ਕੋਲ ਕੌਣ ਲਿਆ ਕੇ ਦਊਗਾ?
ਦਵਾ ਆਨਾ।
ਚਾਹ ਆਪਾਂ ਤਾਂ ਜਾਂਦੇ ਨਹੀਂ ਬਈ ਚਾਹ ਵਾਲੇ ਕੋਲ, ਠੀਕ ਹੈ।
ਨਹੀਂ, ਆਪਾਂ ਤਾਂ ਉਹ ਨਹੀਂ ਇਹੋ ਜਿਹਾ ਕੰਮ ਕਰਦੇ। ਇਹ ਖੜਿਆ ਸੀ, ਮੈਂ ਤਾਂ ਕਰਕੇ ਮੈਂ ਭਰਾਵਾ ਤੂੰ ਕਰ ਲੈ।
ਜੇ ਤਾਂ ਚੱਲ ਫਿਰ ਐਸਐਚਓ ਨੂੰ ਫੋਨ ਕਰ ਲੈ, ਮੈਨੂੰ ਵੀਡੀਓ ਬੰਦ ਕਰ ਮਾੜੀ।
ਹੋਰ ਕੀ ਹੈ।